ਇੱਕ ਵੱਡੀ ਖਬਰ ਆਈ ਹੈ ਖੰਨਾ ਤੋਂ ਜਿੱਥੇ ਕਿ ਸਿਹਤ ਮੰਤਰੀ ਬਲਬੀਰ ਸਿੰਘ ਨੇ ਸਿਵਲ ਹਸਪਤਾਲ ਦੀ ਗਾਇਨੀ ਵਿਭਾਗ ਦੀ ਡਾਕਟਰ ਡਾਕਟਰ ਕਵਿਤਾ ਨੂੰ ਡਿਊਟੀ ਵਿੱਚ ਕੁਤਾਹੀ ਵਰਤਣ ਦੇ ਦੋਸ਼ 'ਤੇ ਸਸਪੈਂਡ ਕੀਤਾ ਹੈ ਜ਼ਿਕਰਯੋਗ ਹੈ ਕਿ ਸਿਵਲ ਹਸਪਤਾਲ ਵਿਖੇ ਕੁਝ ਦਿਨ ਪਹਿਲਾਂ ਇੱਕ ਗਰਭਵਤੀ ਮਹਿਲਾ ਇਲਾਜ ਲਈ ਤੜਫ ਰਹੀ ਸੀ ਜਿਸ ਤੋਂ ਬਾਅਦ ਮਾਹੌਲ ਵਧਦਾ ਦੇਖ ਹਸਪਤਾਲ ਦੇ ਐਸਐਮਓ ਵੱਲੋਂ ਗਾਇਨੀ ਡਾਕਟਰ ਕਵਿਤਾ ਨੂੰ ਹਸਪਤਾਲ ਪਹੁੰਚਣ ਲਈ ਖੁਦ ਫੋਨ ਲਗਾ ਕੇ ਬੁਲਾਇਆ ਗਿਆ ਸੀ ਪਰ ਡਾਕਟਰ ਕਵਿਤਾ ਹਸਪਤਾਲ ਨਹੀਂ ਪਹੁੰਚੀ ਜਿਸ ਤੋਂ ਬਾਅਦ ਮਹਿਲਾ ਨੂੰ ਤਾਂ ਬਚਾ ਲਿਆ ਗਿਆ ਪਰ ਨਵਜਾਤ ਬੱਚੇ ਦੀ ਮੌਤ ਹੋ ਗਈ ਜਿਸ ਤੋਂ ਬਾਅਦ ਗਠਿਤ ਕੀਤੀ ਟੀਮ ਵੱਲੋਂ ਜਾਂਚ ਕੀਤੀ ਗਈ ਤਾਂ ਜਾਂਚ ਤੋਂ ਬਾਅਦ ਸਿਹਤ ਮੰਤਰੀ ਬਲਵੀਰ ਸਿੰਘ ਵੱਲੋਂ ਮਹਿਲਾ ਡਾਕਟਰ ਨੂੰ ਸਸਪੈਂਡ ਕੀਤਾ ਗਿਆ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਇਲਾਜ ਵਿੱਚ کوتاਹੀ ਕਿਸੇ ਵੀ ਕੀਮਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਜਿਸ ਕਿਸੇ ਦੀ ਵੀ ਗਲਤੀ ਹੋਵੇ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ ਇਸ ਦੌਰਾਨ ਡਾਕਟਰ ਬਲਵੀਰ ਸਿੰਘ ਵੱਲੋਂ ਘਰ-ਘਰ ਜਾ ਕੇ ਡੇਂਗੂ ਖਿਲਾਫ ਛੇੜੀ ਮੁਹਿੰਮ ਦੇ ਤਹਿਤ ਚੈਕਿੰਗ ਵੀ ਕੀਤੀ ਗਈ ਤੇ ਇਸ ਦੌਰਾਨ ਉਨ੍ਹਾਂ ਮੌਕੇ ਤੇ ਡੇਂਗੂ ਦੇ ਮਿਲੇ ਲਾਰਵੇ ਨੂੰ ਵੀ ਨਸ਼ਟ ਕਰਵਾਇਆ ਉਨਾ ਕਿਹਾ ਕਿ ਇਸ ਮਹਿੰਮ ਤਹਿਤ 20000 ਆਸ਼ਾ ਵਰਕਰ ਅਤੇ 35000 ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਇਹ ਮੇਰੇ ਵਾਸਤੇ ਜਿਹੜਾ ਹੈਗਾ ਜੀ ਇਹ ਬਹੁਤ ਇੱਕ ਜਿਹੜਾ ਦੁਖਦਾਈ ਇੱਥੇ ਜਿਹੜੀ ਘਟਨਾ ਹੋਈ ਹੈ। ਔਰ ਸਾਡੇ ਮੈਂ ਬੜੇ ਫੋਸਰਾੜ ਕਹਿੰਦਾ ਵੀ ਸਾਡੇ ਇੱਕ ਗਾਇਨੇਕੋਲੋਜਿਸਟ ਵੱਲੋਂ ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਦਾ ਕੰਡਕਟ ਹੈ। ਔਰ ਜਿਹਦੇ ਨਾਲ ਇੱਥੇ ਕੋਈ ਪ੍ਰੈਗਨੈਂਟ ਲੇਡੀ ਆਈ ਸੀ। ਔਰ ਉਹ ਜਿਹੜੀ ਲੇਡੀ ਡਾਕਟਰ ਸੀ ਉਹ ਛੁੱਟੀ ਤੇ ਸੀ ਜਿਹੜਾ ਮੈਡੀਕਲ ਆਫਸਰ ਉਹ ਡਿਊਟੀ ਸੀ ਉਹ ਛੁੱਟੀ ਉਹਦੀ अनऑथराइज्ड ਸੀ ਛੁੱਟੀ ਲੈ ਕੇ ਨਹੀਂ ਗਈ ਸੀ ਉਹ ਉਹਨੇ ਉਹਨੂੰ ਇਨਫੋਰਮ ਕੀਤਾ ਮੈਂ ਕਹਿੰਨਾ ਕੋਈ ਵੀ ਹੋਵੇ ਜੀ ਇਹੋ ਜਿਹੇ ਬੰਦੇ ਤਾਂ ਮੈਂ ساری ਉਮਰ ਮੈਂ ਖੁਦ ਡਾਕਟਰੀ ਕੀਤੀ ਹੈ ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਵਿਖਾਓਗੇ ਤਾਂ ਉਹ ਕਹੇਗਾ ਐਸੋ ਲੈ ਆ ਕੇ ਤੁਹਾਡੇ ਇੱਕ ਦੂਜੇ ਦੀ ਮਦਦ ਵੀ ਕਰਦੇ ਆ ਕੋਈ ਵੀ ਜਿਹਦੇ ਵਿੱਚ ਥੋੜੀ-ਮੋਟੀ ਇਨਸਾਨੀਅਤ ਵੀ ਹੋਏਗੀ ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕ੍ਰੋਸੈਂਕਟ ਹੈ ਔਰ ਸਾਡੇ ਮੈਡੀਕਲ ਐਥਿਕਸ ਵੀ ਆ ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਆ ਲਾਅ ਦੀ ਵੀ ਵਾਇਲੇਸ਼ਨ ਆ ਇਹ ਮਤਲਬ ਕੋਈ ਗਲਤੀ ਨਹੀਂ ਇਹ ਗੁਨਾਹ ਆ ਇਹ ਬਹੁਤ ਵੱਡਾ ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਆ ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ ਔਰ ਮਨੀਸ਼ ਸੋਦੀਆ ਜੀ ਕਿਸੇ ਕਿਸਮ ਦੀ ਵੀ ਕਰਾਪਸ਼ਨ ਦੀ ਚਾਹੇ ਉਹ ਫਾਈਨੈਂਸ਼ੀਅਲ ਹੋਵੇ ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਟੀਫਿਕੇਸ਼ਨ ਦੀ ਹੋਵੇ ਔਰ ਲੇਡੀ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆndੀਆਂ ਸੀਗੇ ਅਸੀਂ ਉਹਨੂੰ ਬੜੀ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਐਸਐ ਔਰ ਅਸੀਂ ਲੇਕਿਨ ਜਿਹੜਾ ਇਹ ਵਾਲਾ ਵਾਕਿਆ ਹੋਇਆ ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਸੀ ਮੈਂ ਇਹਦੇ ਬਾਵਜੂਦ ਵੀ ਜਦੋਂ ਇਹਦੀ ਖਬਰ ਆਈ ਹੈ ਜੀ ਮੇਰੇ ਕੋਲ ਜਦੋਂ ਖਬਰ ਪਹੁੰਚੀ ਹੈ ਤਾਂ ਮੈਂ ਤਿੰਨ ਮੈਂਬਰੀ ਕਮੇਟੀ ਜਿਹਦੇ ਚ ਇੱਕ ਐਸਐਮਓ ਸਾਹਿਬ ਔਰ ਦੋ ਗੈਨੇਕੋਲੋਜਿਸਟ ਨੂੰ ਭੇਜਿਆ ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਇਮਰ ਪੇਸ਼ਾਈ ਉਹਨਾਂ ਨੇ ਕਿਹਾ ਕਿ ਲੇਡੀ ਡਾਕਟਰ ਦੀ ਜਿਹੜੀ ਹੈਗੀ ਆ ਉਹ ਗਲਤੀ ਆ ਤੇ ਕਿਉਂਕਿ ਜੋ ਮਾਨ ਕਾਮਨਡ ਦੀ ਪਾਲਿਸੀ ਆ ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜੜਾ ਮਿਸਬਿਹੇਵੀਅਰ ਉਹ ਟੋਲਰੇਟ ਨਹੀਂ ਕਰਦੇ ਤੇ ਇਸ ਕਰਕੇ ਸੀ ਸਟੈਂਡ ਸਸਪੈਂਡਡ ਜੀ ਉਹਨੂੰ ਸਸਪੈਂਡ ਕੀਤਾ ਜਾਏਗਾ ਔਰ ਮੈਂ ਸਖਤ ਬਾਤnik ਦੇਣਾ ਚਾਹੁੰਦਾ ਵੀ ਜਿਹੜੇ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ ਆਪਣੀ ਇਮਾਨਦਾਰੀ ਨਾਲ ਕਰੋ ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ ਸ਼ਰਧਾ ਦੇ ਨਾਲ ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰੁਪਈਏ ਦੇ ਨਾਲ ਔਰ ਇਮਤੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ ਕਿਉਂਕਿ ਤੁਹਾਨੂੰ ਅਸੀਂ ਦੇਖੋ ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਹੈ ਮਾਨ ਸਾਹਿਬ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੀਲ ਮਤਲਬ 5 10 15 ਸਾਲਵਾ ਦੇ ਸ਼ਾਰਟ ਪ੍ਰਮੋਸ਼ਨ ਜਿਹੜੀ ਹੈਗੀ ਆ ਉਹ ਸਿਰਫ ਡਾਕਟਰਸ ਨੂੰ ਦਿੱਤੀ ਆ ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ ਸਾਨੂੰ ਪਤਾ ਹੈਗਾ ਇਸੇ ਕਰਕੇ ਸ਼ਾਇਦ ਮੈਂ ਰੈਲੈਕਟੈਂਟ ਹੋਣਾ ਐਕਚੁਅਲ ਨਾ ਲੰਘੇ ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਹੁਣ ਤਾਂ ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ ਔਰ ਖਾਲੀ ਇਹ ਨਹੀਂ ਐ ਕਿ ਸਸਪੈਂਡ ਕਰ ਦਿੱਤਾ ਜੀ ਇਹਨਾਂ ਦੀ ਪ੍ਰੋਪਰ ਇਨਕੁਆਰੀ ਹੋਏਗੀ ਜੀ ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਨਸਲ ਹੋ ਸਕਦਾ ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਐ ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਹੈਗੇ ਆ ਜੀ ਮੈਂ ਰੋਪੜ ਚ ਜਾਣਾ ਮੈਂ ਸਾਰੇ ਪੰਜਾਬ ਚ ਜਾਣਾ ਜੀ ਨਵੇਂ ਸਹਿਰ ਜਾਣਾ ਉੱਥੇ ਜਿਹੜੀਆਂ ਨੇੜੀ ਡਾਕਟਰਾਂ ਦਾ ਰਾਤ ਨੂੰ ਆ ਕੇ ਵੀ ਸੇਜੇਰੀਅਨ ਕਰਦੀਆਂ ਸ਼ਾਮ ਨੂੰ ਵੀ ਕਰਦੀਆਂ ਉਹਨਾਂ ਨੂੰ ਮੈਂ 15 ਅਗਸਤ ਨੂੰ ਉਹਨਾਂ ਦਾ ਸਨਮਾਨ ਵੀ ਕਰਾਂਗਾ